ਉਸ ਬਜ਼ੁਰਗ ਮਾਤਾ ਦੇ ਨਾਲ ਜਿਹੜੀ ਕੁੱਟਮਾਰ ਇਹਨਾਂ ਵੱਲੋਂ ਕੀਤੀ ਗਈ ਆ,
ਆਦ ਸੱਚ ਜੁਗਾਦ ਸੱਚ ਹੈ ਵੀ ਸੱਚ।
ਹੁਣ ਦਾਰੂ ਦੇ ਨਾਲ ਪੂਰਾ ਡੱਕੀ ਹੋਈ ਆ, ਠੀਕ ਹੈ। ਸੋ ਇੱਕ ਬਜ਼ੁਰਗ ਐਡੇ ਸਤਿਕਾਰਯੋਗ ਹੁੰਦੇ, ਉਹ ਮਾਤਾ ਵਾ। ਮਾਤਾ ਜੀ, ਕੀ ਹਾਲ ਆ?
ਸੋਨੂ, ਨਿਕਲ ਬਾਹਰ।
ਕਿੱਦਾਂ ਸੀ?
ਇਹ ਸੋਨੂ।
ਤੇ ਕੀ ਗੱਲ ਵਾ, ਕਿਉਂ ਤੁਹਾਨੂੰ ਤੰਗ ਕਰਦੀ?
ਨਿਕਲ ਬਾਹਰ ਸੋਨੂ, ਸੋਨੂ।
ਦੱਸੋ ਜੀ, ਖੁੱਲ ਕੇ ਦੱਸੋ ਤੁਸੀਂ ਸਾਨੂੰ। ਤੁਹਾਡੀ ਨਾ ਉਹ ਜਥੇਬੰਦੀਆਂ ਵੱਲੋਂ ਅਸੀਂ ਆਏ ਆ ਤੇ ਵੀ ਆਪਣਾ ਵੀ ਸਾਨੂੰ ਇਹੋ ਫੋਨ ਕੀਤਾ ਗਿਆ, ਤੁਹਾਡੀ ਜਿਹੜੀ ਵੀਡੀਓ ਬਹੁਤ ਵਾਇਰਲ ਹੋਈ ਗਈ। ਇਹਨੂੰ ਪ੍ਰੋਬਲਮ ਕੀ ਹੈ ਤੁਹਾਡੇ ਤੋਂ ਮੇਨ ਕਦੋਂ?
ਇਦਾਂ ਹੀ ਬਸ ਤੰਗ ਪਰੇਸ਼ਾਨ ਕਰਨਾ ਜਾਣ ਕੇ।
ਹੂੰ।
ਸ਼ੁਰੂ ਤੋਂ ਹੀ ਤੰਗ ਪਰੇਸ਼ਾਨ ਕਰਦੇ, ਗਾਲਾਂ ਗੂਲਾਂ ਕੱਢਦੇ, ਪੀ ਕੇ ਇਹੀ ਇਹੀ ਕੰਮ।
ਮਾਤਾ ਰੋਜ਼ ਕੌਣ ਮਾਰਦੀ ਰੋਜ਼?
ਮਾਰਦੀ।
ਅੱਛਾ, ਜਦੋਂ ਦਾ ਲੱਗੇ। ਮੈਨੂੰ ਪਤਾ ਤੁਹਾਨੂੰ ਘਬਰਾਉਣ ਦੀ ਨਹੀਂ ਕੋਈ ਵੀ ਲੋੜ, ਠੀਕ ਹੈ। ਅਸੀਂ ਤੁਹਾਡੇ ਨਾਲ ਵਾਂ, ਠੀਕ ਹੈ, ਹਰ ਪ- ਪੱਖ ਤੋਂ ਜਿਵੇਂ ਵੀ ਹੈਗਾ ਵਾ। ਇੱਕ ਤੇ ਭਰਾ ਮੇਰਿਆ ਭਾਵੇਂ ਆਪਣੇ ਫਾਦਰ ਸਾਹਿਬ ਨੂੰ ਜਿੰਨੂੰ ਮਰਜ਼ੀ, ਠੀਕ ਹੈ। ਇੱਕ ਤੇ ਇੱਕ ਤੇ ਜਥੇਬੰਦੀਆਂ ਵੱਲੋਂ ਪੂਰਾ ਸਟ੍ਰਿਕਟ ਵਾ ਸਾਡੇ ਵੱਲੋਂ ਵੀ ਜੇ ਤੇ ਮਾਤਾ ਨੂੰ ਅੱਜ ਤੋਂ ਬਾਅਦ ਹੱਥ ਲੱਗਾ ਜਾਂ ਕੁਝ ਹੋਇਆ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਹੋਏਗਾ। ਪ੍ਰੋਬਲਮ ਕੀ ਹੈ, ਮੈਨੂੰ ਇਹ ਦੱਸ ਮੜੀ ਜੀ। ਆ ਬਜ਼ੁਰਗ ਤੋਂ ਵੀ ਪ੍ਰੋਬਲਮ?
ਭਰਾ ਮੇ- ਮੇਰੀ ਪਲਸਤਰ ਲੱਥ ਆ।
ਪਲਸਤਰ ਤੇਰਾ ਲੱਗਾ ਵਾ ਤੇ ਦਾਰੂ ਦੇ ਨਾਲ ਆ ਆ ਉਮਰ ਵਾ ਬੱਚਿਆਂ ਨੇ ਹੁਣ ਪਾਲਣਾ ਤੇ ਦਾਰੂ ਦੇ ਨਾਲ ਡੱਕੀ ਹੈ। ਹੈਂ? ਇਹ ਸਾਡੇ ਕੋਲ ਹੀ ਰਹਿਣੀ, ਇਹ ਤੇ ਸਿਰਫ ਇੱਕ ਡਰਾਵਾ ਵਾ। ਦੇਖੋ ਜੀ, ਦਾਰੂ ਦੇ ਨਾਲ ਪੂਰਾ ਡੱਕੀ ਹੋਈ ਹੈ, ਠੀਕ ਹੈ। ਤੇ ਸਿਆਣਾ ਬੰਦਾ ਜਿਹੜਾ ਹੁੰਦਾ ਵਾ ਆਪਣੇ ਪਰਿਵਾਰ ਨੂੰ ਚਲਾਉਂਦਾ ਵਾ, ਤੇ ਉਹ ਦਾਰੂ ਦੇ ਨਾਲ ਪੂਰਾ ਆਵੇ। ਵੇਖ ਲਓ ਤੁਸੀਂ ਕਿੱਦਾਂ ਡੱਕ ਹੋਈ। ਤੇ ਇਹ ਬਜ਼ੁਰਗ ਮਾਤਾ ਦਾ ਕੀ ਕਸੂਰ ਸੀ ਜਿਹਨੂੰ ਕੁੱਟ-ਕੁੱਟ ਕੇ ਬੁਰੀ ਹਾਲਤ ਕਰ ਛੱਡੀ ਗਈ? ਕਿੰਨਾ ਟਾਈਮ ਹੋ ਗਿਆ ਦਾਰੂ ਪੀਂਦੇ ਨੂੰ?
ਮੈਨੂੰ ਲੱਗਦਾ ਫਿਰ ਮੈਂ ਜੰਮਣ ਤੋਂ ਪਹਿਲਾਂ ਪੀਣ।
ਪਹਿਲਾਂ ਵੀ ਪੀਂਦੀ ਹੈ। ਮਤਲਬ ਬੱਚਿਆਂ ਦਾ ਕੋਈ ਵੀ ਨਹੀਂ ਆਪਣਾ ਫਿਕਰ ਨਹੀਂ ਬੱਚਿਆਂ ਦਾ ਕੋਈ।
ਵਾਹ ਭਰਾ ਮੇਰੇ।
ਇਹ ਟੀਚਰ ਵਾ?
ਵਾਹ ਭਰਾ ਮੇਰਿਆ, ਵਾਹ ਭਰਾ ਮੇਰਿਆ।
ਹੂੰ। ਹਾਂ।
ਤੂੰ ਇਹ ਰਹਿ ਗਿਆ ਇਹਦੇ ਜੋਗਾ।
ਠੀਕ ਹੈ ਇਹ ਨਾਲ।
ਹਾਂ, ਚਲੋ ਸੋਫੀ ਦੇ ਕਰ ਲਾਂਗੇ ਇਹਨੂੰ, ਕੋਈ ਗੱਲ ਨਹੀਂ, ਸੋਫੀ ਹੋਊ।
ਨਹੀਂ ਭਰਾ।
ਪਹਿਲਾਂ ਸ਼ਰਮ ਨੂੰ ਚਾਹੀਦੀ ਆ। ਵੇਖ, ਉਹ ਕਹਿੰਦਾ ਵੀ ਟੀਚਰ ਵਾ, ਟੀਚਰ ਪੜ੍ਹਿਆ ਲਿਖਿਆ ਬੰਦਾ।
ਮੈਂ ਡਾਕਟਰ ਹਾਂ, ਮੈਂ ਡਾਕਟਰ ਹਾਂ। ਤੈਨੂੰ ਪਤਾ ਮੈਂ ਡਾਕਟਰ।
ਟੀਚਰ ਕਹਿੰਦਾ, ਟੀਚਰ ਟੀਚਰ
Teacher, father।
ਇਹ ਡਾਕਟਰ ਵਾ।
ਉਦਾਂ ਹੀ ਕੋਈ ਕੋਰਸ।
ਆ ਤੂੰ
ਮਿਸਤਰੀ ਬਾਰੀ ਨਾ ਕੰਮ ਤੇਰਾ।
ਸਾਰਿਆਂ ਦੇ ਨਾਲ ਹੀ, ਮਤਲਬ ਹੁਣ ਤੇ ਜਿਹੜਾ ਮਰਜ਼ੀ ਉਹਦਾ ਤੁਸੀਂ ਲੈ ਲਓ। ਆ ਬੱਚੇ ਵਾਲਾ ਆਪਣੇ ਵਾਲਾ ਵੇਖ ਲਓ।
ਮੈਂ ਤੈਨੂੰ ਦੱਸਾਂ, ਤੈਨੂੰ ਦੱਸਾਂ, ਖਲੋ ਜਾ, ਰੁਕ ਜਾ। ਬੜਾ ਤੈਨੂੰ ਨਾ ਮਾਣ ਆ ਨਾ ਮਾਂ ਤੇ, ਤੇ ਮੈਂ ਡਾਕਟਰ ਆ ਇੱਕ।
ਹੂੰ। ਜਿਹੜੀ ਸ਼ਬਦਾਵਲੀ ਸੀ ਤੁਹਾਡੀ, ਮੈਂ ਉਹ ਵਰਡ ਬੋਲ ਨਹੀਂ ਸਕਦਾ। ਕੁੱਤੀ ਹੈ ਤੇ ਬਿੱਲੀ ਹੈ, ਪਤਾ ਨਹੀਂ ਕੀ ਕੁਛ ਉਹਨੂੰ ਮਾਤਾ ਨੂੰ ਬੋਲਿਆ, ਬਜ਼ੁਰਗ ਮਾਤਾ ਨੂੰ। ਸ਼ਰਮ ਦੇ ਵਿੱਚ ਡੁੱਬ ਕੇ ਮਰ ਜਾਣਾ ਚਾਹੀਦਾ ਵਾ ਵੀ ਜਿਹੜੇ ਇੱਕ ਬਜ਼ੁਰਗ ਨੂੰ ਇਹੋ ਜਿਹੇ ਬੋਲ ਤੁਸੀਂ ਬੋਲਣ ਦੇ ਆ।
ਮਰ ਜਾਣਾ ਚਾਹੀਦਾ। ਮੇਰੀ ਗੱਲ ਸੁਣ, ਇਹਨੂੰ ਬੈਂਕ ਦੀ ਨੌਕਰੀ ਮਿਲੀ ਪੰਦਰਾਂ
ਨੌਕਰੀ ਮਿਲੀ ਤੇ ਫਿਰ ਆਪਣੇ ਬੱਚਿਆਂ ਨੂੰ ਖਾਣ ਦੇ ਆ।
ਨਹੀਂ, ਕਿਉਂ ਨਹੀਂ ਮਿਲ ਲਈ?
ਜੀਣਾ ਹਰਾਮ ਤੁਸੀਂ ਕਰ ਦਿੱਤਾ। ਉਹਦਾ ਬਜ਼ੁਰਗ ਦਾ ਬਜ਼ੁਰਗ ਡਰੀ ਹੋਈ ਆ, ਉਹ ਵਿਚਾਰੀ ਕੁਝ ਕਹਿੰਦੀ ਨਹੀਂ ਪਈ। ਮਾਤਾ ਦੀ ਬੇਹਾਲਤ ਕੀ ਆ ਦੀ, ਉਹ ਡਰਦੇ ਮਾਰੇ ਮਾਤਾ ਕੁਝ ਕਹਿੰਦੀ ਨਹੀਂ ਪਈ।
ਮਾਤਾ ਜੀ, ਆਹ ਮਾਤਾ ਜੀ ਪਤਾ ਕਿੱਥੇ ਜਾਂਦੀ ਹੈ?
ਹਾਂ, ਕਿੱਥੇ ਜਾਂਦੀ ਹੈ?
ਇੱਧਰ ਆ।
ਕਿੱਥੇ ਜਾਂਦੀ ਹੈ? ਆ ਬੁੱਢੇ ਬਾਰੇ ਕਿੱਥੇ ਜਾਣਾ ਉਹਨੇ?
ਇੱਧਰ ਆ।
ਤੀਰਥ ਸਥਾਨ ਤੇ ਜਾਂਦੀ ਹੁੰਦੀ ਜਾਂ ਕਿੱਥੇ? ਬੁੱਢੇ ਵੇਲੇ ਕਿੱਥੇ ਜਾਂਦੀ ਹੈ?
ਨਹੀਂ, ਤੈਨੂੰ ਮੈਂ ਦੱਸਦੀ ਆ, ਤੈਨੂੰ ਮੈਂ ਦੱਸਦੀ ਕਿੱਥੇ ਜਾਂਦੀ ਆ।
ਗਲਤ ਪਾਸੇ ਨਾ ਜਾਣ ਦੀ ਲੋੜ ਨਹੀਂ, ਬਹੁਤਾ
ਗਲਤ ਗੱਲ ਨਾ ਕਰਿਓ।
ਮੇਰੀ ਗੱਲ ਸੁਣ,
ਸ਼ਬਦਾਵਲੀ ਨਾ ਗਲਤ ਬੋਲਣ ਦੀ ਲੋੜ ਨਹੀਂ ਹੈ, ਠੀਕ ਹੈ?
ਰਿਪੋਰਟ ਰਿਪੋਰਟ ਵੀ ਹੋਈ ਭਾਜੀ?
ਮੈਂ ਸਹੀ ਸ਼ਬਦ ਬੋਲਾਂਗੀ।
ਬਾਲ ਬੱਚੇ ਹਾਂ,
ਹਾਂ, ਕੀਤੀ ਦੀ ਆ।
ਮੇਰੀ ਗੱਲ ਸੁਣ, ਮਾਤਾ ਕਿੱਥੇ ਜਾਂਦੀ ਹੈ?
ਕਿੱਥੇ ਜਾਂਦੀ ਹੈ?
ਆਵੇ ਬਾਬਾ ਜੀ ਆਏ, ਬਾਬਾ ਜੀ ਆਏ, ਬਾਬਾ ਜੀ ਆਏ, ਗੁਰਪਤਵੰਤ।
ਆਹ ਚਲਿੱਤਰ ਆ ਨਾ ਜਿਹੜੇ, ਅਸੀਂ ਚਲਿੱਤਰ ਬਹੁਤ ਇਹੋ ਜਿਹੇ ਵੇਖ ਚੁੱਕੇ ਹਾਂ। ਇਹੋ ਜਿਹੇ ਚਲਿੱਤਰ ਆਪਾਂ ਰੋਜ਼ ਵੇਖਦੇ ਆ ਤੇ ਰੋਜ਼ ਚਲਿੱਤਰ ਇਹੋ ਜਿਹੇ ਸੈੱਟ ਆਪਾਂ ਕੀਤੇ ਪਏ ਆ, ਠੀਕ ਹੈ?
ਫਿਰ ਉੱਥੇ
ਆ ਜਿਹੜੀ ਤੁਹਾਡੀ ਇੰਨੀ ਜ਼ਿਆਦਾ ਵੀਡੀਓ ਜਿਹੜੀ ਇੱਥੇ ਵਾਇਰਲ ਹੋਈ ਆ, ਸਾਨੂੰ ਮਜਬੂਰ ਕਰ ਦਿੱਤਾ। ਆਪਾਂ ਕਦੀ ਕਿਸੇ ਦੇ ਘਰ ਦੇ ਵਿੱਚ, ਪਰ ਜਿੱਥੇ ਬਜ਼ੁਰਗ ਮਾਤਾ ਵਾ, ਘੱਟੋ ਘੱਟ ਵੀ ਸੱਤਰ ਪਚੱਤਰ,
ਭਰਾ, ਕੈਮਰਾ ਸਾਹਮਣੇ ਲੱਗਾ, ਕੈਮਰਾ ਸਾਹਮਣੇ ਲੱਗਾ, ਤੈਨੂੰ
ਮੈਨੂੰ ਪਤਾ ਨਹੀਂ
ਮੈਂ ਕੈਮਰਾ ਕਹਿੰਦਾ ਤੁਹਾਡਾ
ਵੇਖਣ ਡਿਆ।
ਕੈਮਰੇ 'ਚ ਹੀ ਆ।
ਸਾਰਾ ਕੁਝ ਸਾਹਮਣੇ ਆ ਰਿਹਾ, ਕੈਮਰਾ ਵੇਖ ਕੇ ਤੇ ਆਏ ਆ
ਆਪੋ ਸਾਡਾ ਰਿਕਾਰਡ ਹੀ ਨਹੀਂ ਇਹ ਜਥੇਬੰਦੀਆਂ ਭਾਜੀ, ਹੋਰ ਵੀ ਹੋਣੀ ਆ, ਆਪਾਂ ਪਹਿਲਾਂ ਖਾਲਸਾ ਜੀ ਦੇ ਬਾਬੇ ਦੀ ਗੱਲ ਪਹਿਲਾਂ ਕਰ
ਅਸੀਂ ਤਾਂ ਬੰਦੇ ਸਾਡੇ ਬ- ਡੱਕੇ ਪਏ ਆ ਆਪਾਂ ਉਹ ਚੀਜ਼ ਦੇ।
ਮੈਂ ਦੱਸਾਂ ਤੈਨੂੰ, ਇਹ ਦੌੜੀ ਜਾਂਦੀ ਆ ਉਹ।
ਹੁਣ ਤੂੰ ਕੁਛ ਨਹੀਂ ਦੱਸਣਾ, ਤੂੰ ਬਥੇਰਾ ਕੁਝ ਦੱਸ ਦਿੱਤਾ ਵਾ, ਹੁਣ ਆਪਾਂ ਦੱਸਣਾ ਵਾ।
ਨਹੀਂ, ਮੇਰੀ ਗੱਲ ਸੁਣ,
ਤੇ ਮੇਰੀ ਮੇਰੀ ਗੱਲ ਸੁਣ, ਹੁਣ ਕੁਝ ਨਹੀਂ ਆਪਾਂ ਬੋਲਣਾ।
ਡੰਗਰਾਂ ਦੀ ਮੰਡੀ ਤੇ ਦੌੜੀ ਜਾਂਦੀ ਆ।
ਜਿੱਥੇ ਮਰਜ਼ੀ ਜਾਵੇ। ਪਹਿਲੀ ਗੱਲ ਤੇ ਇਹ ਆ, ਅੱਜ ਤੋਂ ਬਾਅਦ ਹੁਣ ਜੇ ਆਪਾਂ ਸਾਨੂੰ ਪਤਾ ਲੱਗ ਗਿਆ, ਆਪਾਂ ਬੰਦੇ ਆਪਣੇ ਪੱਕੇ ਲਾ ਦਿੱਤੇ ਇੱਥੇ ਸਿੰਘ, ਠੀਕ ਹੈ? ਜੇ ਸਾਨੂੰ ਪਤਾ ਲੱਗ ਗਿਆ, ਤੁਹਾਡੇ ਧਿਆਨ ਦੇ ਵਿੱਚ ਰਹਿਣਾ ਵੀ ਜੇ ਮਾਤਾ ਨਾਲ ਕੁੱਟਮਾਰ ਹੋਈ ਹੈ, ਜੋ ਮਰਜ਼ੀ ਹੋਈ ਹੈ, ਜੋ ਮਰਜ਼ੀ ਹੋਵੇ, ਜੋ ਮਰਜ਼ੀ, ਭਾਵੇਂ ਪ੍ਰਸ਼ਾਸਨ ਭਾਵੇਂ ਪੁਲਿਸ ਸਾਡੇ ਤੇ ਕੈ ਪੈਰਵਾਈ ਕਰੇ, ਭਾਵੇਂ ਸਾਡੇ ਤੇ ਪਰਚਾ, ਇੱਥੇ ਮਾਤਾ ਨੂੰ ਆਪਾਂ ਕਿਸੇ ਨੂੰ ਘੂਰੀ ਨਹੀਂ ਵੱਟਣ ਦੇਣੀ, ਠੀਕ ਹੈ?
ਭਰਾ, ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀ- ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀਸਣਾ ਅੰਦਰ ਵੜ ਗਿਆ ਤੇ ਮੈਂ ਖੜੀ ਹਾਂ ਸਾਹਮਣੇ।
ਮਾਰ ਕੁੱਟ ਤੇ ਬਹੁਤ ਦੂਰ ਦੀ ਗੱਲ ਰਹਿ ਗਈ ਹੈ। ਇਹ ਸਾਰਾ ਭਾਵੇਂ ਨਗਰ ਹੀ ਇਹ ਸੁਣ ਲਵੇ, ਸਾਰਾ ਨਗਰ ਵੀ, ਇਹ ਨਗਰ ਵੀ ਆ, ਭਾਵੇਂ ਪੰਚਾਇਤ ਵੀ ਆ, ਸਾਰੇ ਇਸ ਚੀਜ਼ ਦੇ ਵਿੱਚ ਜ਼ਿੰਮੇਵਾਰ ਹੋਣਗੇ। ਅਸੀਂ ਅੰਦਰੋਂ ਸਾਰਿਆਂ ਨੂੰ ਕਹਿ ਦੇਣਾ ਕੋਈ ਨਹੀਂ, ਆਪੇ ਆ ਜਾਣੇ ਆ ਜਦੋਂ ਨੱਥ ਪੈ ਗਈ ਨਾ, ਜਦੋਂ ਨੱਥ ਪੈ ਗਈ।
ਮੀਸਣਾ ਅੰਦਰ ਵੜ ਗਿਆ ਨਾ,
ਫਾਦਰ ਸਾਹਿਬ ਨੂੰ ਬੁਲਾਓ ਮਾਰੇ, ਆਵਾਜ਼ ਮਾਰੋ ਯਾਰ।
ਹਾਂ, ਬੁਲਾ ਯਾਰ।
ਹੁਣ ਕਿ ਡਰਿੰਕ ਕਰਨੀ ਤੂੰ
ਮੀ
ਰੋਜ਼ ਦਿਹਾੜੀ ਦਾ ਕੰਜਰਖਾਨਾ ਪਾਇਆ ਵਾ ਤੁਸੀਂ।
ਆਪ ਦਾ ਤੂੰ ਕਿਉਂ ਕਰਵਾਉਣ ਡਿਆ
ਕੀ ਹਾਲਾਤ ਤੁਸੀਂ
ਮੀਸਣਾ ਅੰਦਰ ਵੜ
ਯਾਰ? ਇੰਨਾ ਸੋਹਣਾ ਜਵਾਨ ਤੁਹਾਡਾ ਮੁੰਡਾ ਵਾ ਤੇ ਉਹਦੀ ਇਹਨੇ ਵੀ
ਕੀਤੇ ਮਾਤਾ ਦੇ ਨਾਲ ਹੈ ਤੁਸੀਂ ਬਜ਼ੁਰਗ ਦੇ ਨਾਲ?
ਨਹੀਂ ਨਹੀਂ,
ਕੱਲ ਨੂੰ ਬਾਹਰ ਮੂੰਹ ਕੱਢਣਾ ਯਾਰ ਭਾਜੀ।
ਵਧੀਆ ਮੁੰਡਾ ਵਾ ਹਨਾ।
ਆਹੋ।
ਇਹਨੂੰ ਬਜ਼ੁਰਗ ਕਹਿੰਦੇ ਆ? ਜਿਹੜੀ ਦੌੜੀ ਜਾਂਦੀ ਆ, ਜਿਹੜੀ ਦੌੜੀ ਜਾਂਦੀ, ਸੂਟ ਸਵਾਉਂਦੀ ਹੈ ਤਿੰਨ ਤਿੰਨ ਚਾਰ ਚਾਰ।
ਹੋਰ ਕੀ ਆ? ਹੋਰ ਕੀ ਆ? ਤੇ ਸੂਣ ਸਵਾਉਣੀ ਨਹੀਂ ਹੈ, ਉਹਦਾ ਸਾਰਾ ਕੁਝ ਵਾ ਸਾਰੀ।
ਸਵਾਣੇ ਸਵਾਣੇ ਹੀ ਦੱਸ।